ਮੋਹਾਲੀ ਦੇ ਫੇਜ਼ ਸੱਤ ਵਿਖੇ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ ਵੱਲੋਂ ਨਵਾਂ ਬਣਾਇਆ ਗਿਆ ਬੈਡਮਿੰਟਨ ਕੋਰਟ ਦਾ ਅੱਜ ਉਦਘਾਟਨ ਕੀਤਾ ਗਿਆ। ਇਸ ਮੌਕੇ ਦੇ ਉੱਤੇ ਐਮਸੀ AnuradhaAnand ਦੇ ਕੰਮ ਦੀ ਵਾਰਡ ਵਾਸੀਆਂ ਨੇ ਬਹੁਤ ਸਰਾਹਨਾ ਕੀਤੀ ਅਤੇ ਉਮੀਦ ਕੀਤੀ ਕਿ ਇਸ ਤਰ੍ਹਾਂ ਦੇ ਕੰਮ ਐਮਸੀ AnuradhaAnand ਆਉਣ ਵਾਲੇ ਸਮੇਂ ਵਿੱਚ ਵੀ ਕਰਵਾਉਂਦੇ ਰਹਿਣ। ਤੇ ਨਾਲ ਹੀ ਮੌਕੇ ਦੇ ਉੱਤੇ Mayor Jeeti Sidhu ਵੱਲੋਂ ਬੈਡਮਿੰਟਨ ਖੇਡ ਕੇ ਕੋਰਟ ਦੀ ਸ਼ੁਰੂਆਤ ਕਰਵਾਈ।
ਅਸੀਂ ਅੱਜ ਮੇਰੀ ਵੱਡੀ ਭੈਣ AnuradhaAnand ਜੀ ਉਹਨਾਂ ਦੇ ਵਾਰਡ ਦੇ ਵਿੱਚ ਆਏ ਹਾਂ। ਟਿੰਕੂ ਜੀ ਤੁਹਾਨੂੰ ਸਾਰੇ ਆਪਾਂ ਜਾਣਦੇ ਹਾਂ ਤੇ ਬਹੁਤ ਹੀ ਸਮਾਜ ਸੇਵੀ ਵੀ ਨੇ ਔਰ ਇਹ ਕਾਉਂਸਲਰ ਵੀ ਨੇ, ਔਰ ਮੈਂ ਸਮਝਦਾ ਕਿ ਇਹਨਾਂ ਦਾ ਹਰ ਟਾਈਮ ਆਪਣੇ ਵਾਰਡ ਪ੍ਰਤੀ ਪੱਬਾਂ ਭਾਰ ਰਹਿੰਦੇ ਆ ਕਿ ਮਤਲਬ ਕੰਮ ਵੱਧ ਤੋਂ ਵੱਧ ਜਿਹੜੇ ਡਿਵੈਲਪਮੈਂਟ ਦੇ ਕੰਮ ਕਰਵਾਏ ਜਾਣ। ਸੋ ਅਸੀਂ ਪਹਿਲਾਂ ਵੀ ਮੈਂ ਕਈ ਉਦਘਾਟਨ ਕਰਕੇ ਗਿਆ, ਦੋ ਨੰਬਰ ਪਾਰਕ ਦੇ ਵਿੱਚ ਵੀ ਸੇਮ ਆਪਾਂ ਨੇ ਉਦਘਾਟਨ ਕੀਤਾ ਹੈਗਾ। ਸੋ ਅਸੀਂ ਅੱਜ ਜਿੱਥੇ ਆਏ ਆ, ਇਹ ਕਰੀਬ ਪੱਚੀ ਲੱਖ ਦੇ ਅਹ, ਦਾ ਕੰਮ ਜਿਹੜਾ ਹੈਗਾ, ਕੁਝ ਕੰਮ ਹੋਰ ਨਾਲ ਹੋਏ ਹੈਗੇ ਨੇ। ਤੇ ਇੱਥੇ ਲੋਕਲ ਜਿਹੜੇ ਆਪਣੇ ਲੋਕੈਲਿਟੀ ਦੇ ਲੋਕ ਹੈਗੇ ਆ, ਉਹਨਾਂ ਸਾਰਿਆਂ ਦੀ ਲੋੜ ਸੀਗੀ। ਉਹਨਾਂ ਨੂੰ ਸੀਗਾ ਕਿ ਸਾਡੇ ਵਾਰਡ ਦੇ ਵਿੱਚ ਜਾਂ ਸਾਡੇ ਇਲਾਕੇ ਦੇ ਵਿੱਚ ਜਾਂ ਸਾਡੇ ਪਾਰਕ ਦੇ ਵਿੱਚ ਇੱਕ ਅਹ, ਬੈਡਮਿੰਟਨ ਕੋਰਟ ਜ਼ਰੂਰ ਹੋਣਾ ਚਾਹੀਦਾ। ਸੋ ਅਸੀਂ ਲਗਵਾਇਆ। ਉਹ ਸਾਰੇ ਜਿੰਨੇ ਤੁਹਾਡੇ ਸੀਨੀਅਰ ਸਿਟੀਜ਼ਨ ਹੈਗੇ ਨੇ, ਮਤਲਬ ਆਂਟੀ ਜੀ ਹੈਗੇ ਆ, ਸਾਰੇ ਆਏ ਹੋਏ ਨੇ। ਸੋ ਸਾਰੇ ਬਹੁਤ ਖੁਸ਼ ਨੇ ਤੇ ਜੋ ਉਹਨਾਂ ਦੀ ਲੋੜ ਸੀ ਉਹ ਅੱਜ ਲੋੜ ਪੂਰੀ ਹੋਈ ਆ। ਸੋ ਅਸੀਂ ਅੱਜ ਸਾਰੇ ਮੈਂ ਸਮਝਦਾ ਕਿ ਵਧਾਈ ਦੇ ਪਾਤਰ ਨੇ ਤੇ ਜੋ ਉਹਨਾਂ ਨੇ ਮੰਗਿਆ ਸੀ ਉਹ ਅਸੀਂ ਅੱਜ ਪੂਰਾ ਕਰਕੇ ਜਾ ਰਹੇ ਹਾਂ।
ਹੋਰ ਕੋਈ ਇਸ ਤੋਂ ਇਲਾਵਾ, ਇਹ ਤਾਂ ਹੁਣ ਤੁਹਾਡਾ ਹੋ ਗਿਆ ਬੈਡਮਿੰਟਨ ਕੋਰਟ, ਕੋਈ ਵਾਲੀਬਾਲ ਕੋਰਟਸ ਵੀ ਇੱਥੇ ਬਣ ਰਹੇ ਨੇ?
ਨਹੀਂ, ਇੱਕ ਕੰਮ ਹੋਰ ਸੀਗਾ। ਅੱਜ ਮੈਮ ਉੱਥੇ ਮੀਟਿੰਗ ਦੇ ਵਿੱਚ ਆਏ ਸੀ, ਇਹ ਐਫ ਐਨ ਸੀ ਸੀ ਦੇ ਵਿੱਚ ਮੈਂਬਰ ਵੀ ਨੇ। ਇਹਨਾਂ ਨੇ ਕਿਹਾ ਕਿ ਸਾਡਾ ਇੱਕ ਕੰਮ ਅਧੂਰਾ ਹੈਗਾ, ਉਹ ਪਾਈਪਲਾਈਨ ਬਣੀ ਸੀ ਕੋਈ, ਉਹ ਪਚਾਨਵੇਂ ਕੁ ਲੱਖ ਦਾ ਕੰਮ ਸੀ, ਪਝੱਤਰ ਲੱਖ ਪਚਾਨਵੇਂ ਲੱਖ ਦਾ ਕੰਮ ਸੀਗਾ।
ਪਚਾਨਵੇਂ ਦਾ ਜੀ।
ਮੈਂ ਮੀਟਿੰਗ ਰਕਵਾ ਕੇ ਇਹਨਾਂ ਨੇ ਕਿਹਾ ਕਿ ਜੀ ਇਹ ਕੰਮ ਬਹੁਤ ਜ਼ਰੂਰੀ ਆ।
ਸਭ ਤੋਂ ਪਹਿਲਾਂ ਮੇਰੇ ਤੋਂ ਮੈਂ ਮੀਟਿੰਗ ਲਈ ਇਹ ਗੱਲ ਕੀ ਇਹਨਾਂ ਨੂੰ।
ਤੇ ਹਾਂ, ਚਾਵਲਾ ਚੌਂਕ ਦੇ ਕੋਲ ਕੰਮ ਸੀਗਾ ਤੇ ਮੈਂ ਮੀਟਿੰਗ ਰੁਕਵਾ ਕੇ ਕਿਹਾ ਕਿ ਸਭ ਤੋਂ ਪਹਿਲਾਂ ਪੇਮੈਂਟ ਹੋਣੀ ਚਾਹੀਦੀ ਆ, ਔਰ ਉੱਥੇ ਹੀ ਬੁਲਾ ਕੇ ਚੈੱਕ ਕਟਵਾ ਕੇ ਅੱਜ ਹੀ ਪੇਮੈਂਟ ਕਰਵਾ ਕੇ ਜਿਹੜਾ ਕੰਮ ਹੈਗਾ ਉਹ ਵੀ ਓਕੇ ਕਰਕੇ ਆਏ ਆ। ਸੋ ਇਹਨਾਂ ਦੇ ਵਾਰਡ ਦਾ ਕੋਈ ਕੰਮ ਮੈਂ ਸਮਝਦਾ ਕਿ ਅਧੂਰਾ ਨਹੀਂ ਹੈਗਾ, ਪਰ ਕੰਮ ਦੇਖੋ ਨਿਕਲਣੇ ਚਾਹੀਦੇ ਨੇ, ਪਰ ਜੋ ਕੰਮ ਕਹੇ ਨੇ ਉਹ ਸਾਰੇ ਹੋ ਰਹੇ।
ਮੈਂ ਤਾਂ ਜਿਸ ਤਰ੍ਹਾਂ ਦਰਖਤਾਂ ਦੀ ਹਾਈਟ ਦੇਖ ਰਹੇ ਹੋ ਤੁਸੀਂ, ਜਿੱਥੇ ਖੜੇ ਹੋ ਉੱਥੇ ਬਹੁਤ ਜ਼ਿਆਦਾ ਨੇ, ਲੋਕ ਵੀ ਤੁਹਾਡੇ ਨਾਲ ਡਿਮਾਂਡ ਕੀਤੀ ਇਹਨਾਂ ਨੂੰ ਛੋਟੇ ਕੀਤੇ ਜਾਏ। ਤੁਹਾਡੀ ਕੀ ਮਤਲਬ ਕਿਉਂ ਨਹੀਂ ਹਜੇ ਤੱਕ ਇਸ ਤਰ੍ਹਾਂ ਦੇ ਕੋਈ ਪਲੈਨਿੰਗ ਕਿਉਂ ਨਹੀਂ ਬਣ ਸਕੀ ਇਹਦੇ ਤੇ?
ਦੇਖੋ, ਗੱਲ ਇਹ ਆ ਕਿ ਮਤਲਬ ਵੀ ਜਿਹੜੀ ਪੇੜਾਂ ਦੀ ਆਪਣੀ ਹਾਈਟ ਬਹੁਤ ਜ਼ਿਆਦਾ ਹੈਗੀ ਆ, ਉੱਥੇ ਭਾਈ ਸਾਹਿਬ ਕਹਿ ਰਹੇ ਸੀਗੇ ਕਿ ਇਹ ਪੇੜ ਜਿਹੜੇ ਹੈਗੇ ਨੇ ਇੱਥੇ ਪੌਦੇ ਬੂਟੇ ਹੋਣੇ ਚਾਹੀਦੇ ਨੇ। ਜਦੋਂ ਮੋਹਾਲੀ ਬਣਿਆ ਨਵਾਂ, ਉਦੋਂ ਇਹ ਜੰਗਲੀ ਪੇੜ ਲਾਏ ਗਏ।
ਅੱਜ ਨਵੇਂ ਲੇਟੈਸਟ ਦਾ ਮਤਲਬ ਨਵੇਂ ਬੂਟੇ ਆਉਂਦੇ ਆ, ਉਹਦੀ ਬਹੁਤ ਹਾਈਟ ਵੀ ਨਹੀਂ ਹੁੰਦੀ, ਛਾਂ ਪੂਰੀ ਹੁੰਦੀ ਆ ਔਰ ਉਹ ਬਿਲਕੁਲ ਡਿਸਟਰਬ ਵੀ ਨਹੀਂ ਕਰਦੇ ਆਪਾਂ ਨੂੰ, ਹਨਾ। ਪਰ ਇਹ ਜਿਹੜੇ ਪੁਰਾਣੇ ਜੰਗਲੀ ਪੇੜ ਲੱਗੇ ਹੋਏ ਆ, ਇਹ ਡਿਸਟਰਬ ਵੀ ਕਰਦੇ ਆ। ਪਰ ਮੁਸ਼ਕਲ ਇਹ ਆ ਕਿ ਗ੍ਰੀਨਰੀ ਨੂੰ ਦੇਖਦੇ ਹੋਏ ਜੋ ਉੱਪਰੋਂ ਹਦਾਇਤਾਂ ਸਾਨੂੰ ਹੈਗੀਆਂ ਨੇ, ਉਹਦੇ ਕਰਕੇ ਅਸੀਂ ਜਿਹੜਾ ਹੈਗਾ ਇਹਦਾ ਜਿਹੜਾ ਹੈਡ ਟੌਪ ਨਹੀਂ ਕੱਟ ਸਕਦੇ। ਅਸੀਂ ਉਹਦੇ ਵਾਸਤੇ ਕਮੇਟੀ ਜ਼ਰੂਰ ਬਣਾਈ ਆ। ਉਹ ਕਮੇਟੀ ਕੀ ਦੇਖਦੀ ਆ ਕਿ ਜੇ ਕੋਈ ਡੇਂਜਰਸ ਪੇੜ ਹੈਗਾ, ਜਿਹਦੇ ਨਾਲ ਸਾਡਾ ਕੋਈ ਜਾਨੀ ਨੁਕਸਾਨ ਹੋ ਸਕਦਾ ਹੈ, ਕਿ ਸਿਉਂਖ ਲੱਗੀ ਹੋਈ ਆ ਜਾਂ ਕੋਈ ਟੇਢਾ ਹੋਇਆ ਹੋਇਆ ਹੈਗਾ, ਔਰ ਉਹਨੂੰ ਅਸੀਂ ਮਤਲਬ ਉਹ ਕਮੇਟੀ ਜਾ ਕੇ ਓਕੇ ਕਰਦੀ ਆ, ਫੈਸਲਾ ਦਿੰਦੀ ਆ। ਉਸ ਤੋਂ ਬਾਅਦ ਫਿਰ ਅਸੀਂ ਉਹਦੀ ਕਟਿੰਗ ਕਰਵਾ ਸਕਦੇ।
ਚੰਡੀਗੜ੍ਹ ਦੇ ਵਿੱਚ ਜਿਹੜੇ ਹੈਡ ਟੌਪ ਨੇ ਉਹ ਕੱਟਣ ਦੀ ਪ੍ਰੋਵੀਜ਼ਨ ਹੈ, ਫਿਰ ਮੋਹਾਲੀ ਮਿਊਨਿਸਪਲ ਕਾਰਪੋਰੇਸ਼ਨ ਆਪਣੇ ਪੱਧਰ ਤੇ ਕੀ ਇਹ ਅ, ਕਾਨੂੰਨ ਨਹੀਂ ਬਣਾ ਸਕਦੀ?
ਨਹੀਂ, ਐਸਾ ਕੁਝ ਨਹੀਂ ਹੈਗਾ। ਮੈਂ ਕੋਈ ਕੱਚੀ ਗੱਲ ਨਹੀਂ, ਮੈਂ ਬਿਲਕੁਲ ਚੰਡੀਗੜ੍ਹ ਦੀ ਵੈਸੇ ਮੈਂ ਦੇਖਿਆ ਜ਼ਰੂਰ ਹੈਗਾ ਇੱਕ ਦੋ ਪੇੜ ਕੱਟੇ ਹੋਏ, ਪਰ ਮੈਂ ਪੜ੍ਹਿਆ ਨਹੀਂ ਕਿ ਉਹ ਆਪਾਂ ਜੇ ਕੋਈ ਉੱਥੇ ਬਾਇਲਾਜ਼ ਕੋਈ ਇਦਾਂ ਦੇ ਬਣੇ ਹੋਏ ਹੈਗੇ ਨੇ, ਕੋਈ ਚੰਡੀਗੜ੍ਹ ਕਾਰਪੋਰੇਸ਼ਨ ਦੇ ਵਿੱਚ ਕਾਨੂੰਨ ਹੈਗਾ, ਉਹ ਮੋਹਾਲੀ ਜ਼ਰੂਰ ਲਾਗੂ ਹੋ।
ਇੱਕ ਤੁਸੀਂ ਦੱਸੋ ਵੀ ਅੱਜ ਤੁਸੀਂ ਕੂੜੇ ਨੂੰ ਲੈ ਕੇ ਉਹ ਟਰਾਲੀਆਂ ਤੁਸੀਂ ਸੱਤਰ ਸੈਕਟਰ 'ਚ ਸੋਲਾਂ ਸਤਾਰਾਂ ਟਰਾਲੀਆਂ, ਉਹਦਾ ਕੀ ਨਿਬੜਿਆ ਜੀ? ਕੁਝ ਹੋਇਆ ਕੋਈ ਹੱਲ ਉਹਦਾ?
ਉੱਥੇ ਮੈਂ ਗਿਆ ਸੀਗਾ ਜੀ ਪਹਿਲਾਂ, ਉਹ ਠੇਕੇਦਾਰ ਦਾ ਬਾਰ-ਬਾਰ ਕਹਿ ਰਿਹਾ ਸੀਗਾ ਕਿ ਸਾਡੀ ਬੜੀ ਮੁਸ਼ਕਲ ਹੈਗੀ ਆ, ਕਿਉਂਕਿ ਸਰਕਾਰ ਵਾਲੇ ਪਾਸੇ ਮੈਸੇਜ ਆ ਰਹੇ ਸੀਗੇ ਜੀ ਸਾਡੇ ਪਾਰਟ ਤੇ ਕੋਈ ਕਮੀ ਪੇਸ਼ੀ ਹੈ ਹੀ ਨਹੀਂ, ਅਸੀਂ ਜਗ੍ਹਾ ਦਿੱਤੀ ਹੋਈ ਆ। ਪਰ ਜਗ੍ਹਾ ਮੌਕੇ ਤੇ ਉੱਥੇ ਹੈ ਨਹੀਂ ਸੀ, ਝਗੜਾ ਹੁੰਦਾ ਸੀਗਾ, ਲੋਕੀ ਉੱਥੇ ਵੈਪਨ ਲੈ ਕੇ ਘੁੰਮਦੇ ਹੈਗੇ ਆ ਸ਼ਰੇਆਮ ਤੇ ਉਹ ਲੇਬਰ ਨੂੰ ਧਮਕਾਉਂਦੇ ਸੀਗੇ। ਅਸੀਂ ਉੱਥੇ ਉਹ ਜਿਹੜਾ ਠੇਕੇਦਾਰ ਸੀਗਾ, ਉਹਨੇ ਸਾਰੀਆਂ ਟਰਾਲੀਆਂ ਰੋਕਤੀਆਂ। ਉਹ ਮੇਰੇ ਖਿਆਲ ਵੀਹ ਪੱਚੀ ਟਰਾਲੀਆਂ ਸੀਗੀਆਂ। ਮੈਂ ਉੱਥੇ ਮੌਕੇ ਤੇ ਗਿਆ, ਉਹ ਜਾ ਕੇ ਮੈਂ ਜਾ ਦੇਖਿਆ। ਅਸੀਂ ਉਸ ਤੋਂ ਬਾਅਦ ਟਰਾਲੀਆਂ ਭੇਜੀਆਂ ਨੇ ਔਰ ਉਸ ਤੋਂ ਬਾਅਦ ਇਹ ਜਿਹੜਾ ਰਿਜ਼ਲਟ ਉਹ ਲੈਣਾ ਹੈਗਾ ਕਿ ਮਤਲਬ ਕੀ ਰਿਜ਼ਲਟ ਆਇਆ ਉੱਥੇ, ਔਰ ਉਸ ਤੋਂ ਬਾਅਦ ਫਿਰ ਅਗਲੇ ਦਿਨ ਦੇਖਾਂਗੇ ਕੀ ਬਣਦਾ। ਅਸੀਂ ਹਮੇਸ਼ਾ ਪੂਰੀ ਮੇਰੀ ਟੀਮ ਕੌਂਸਲਰਾਂ ਦੀ, ਇਹ ਜੇ ਮੈਂ ਸਾਰੇ ਅਸੀਂ ਹਰ ਵੇਲੇ ਮਤਲਬ ਆਪਣੇ ਡਿਊਟੀ ਦੇ ਕਾਇਮ ਰਹਿੰਦੇ ਆ ਔਰ ਕੋਸ਼ਿਸ਼ ਕਰਦੇ ਆ ਕਿ ਸ਼ਹਿਰ ਦਾ ਜਿੱਥੇ ਹੁਣ ਜ਼ਿੰਮੇਵਾਰੀ ਮਿਲੀ ਆ, ਕੋਈ ਕਿਸੇ ਨੂੰ ਦਿੱਕਤ ਨਾ ਆਵੇ, ਭਾਵੇਂ ਸਫਾਈ ਦਾ ਕੰਮ ਹੋਵੇ, ਭਾਵੇਂ ਕੋਈ ਡਿਵੈਲਪਮੈਂਟ ਦਾ ਕੰਮ ਹੋਵੇ, ਅਸੀਂ ਹਮੇਸ਼ਾ ਤਤਪਰ ਰਹਿੰਦੇ ਹਾਂ।
ਦਸਤਾਵੇਜ਼ ਦੇ ਚੈੱਕ ਨਹੀਂ ਕਰੇ ਹਲੇ ਤੱਕ। ਕੋਈ ਕਾਰਪੋਰੇਸ਼ਨ ਕਹਿੰਦੀ ਹੈ ਕਿ ਜ਼ਮੀਨ ਸਾਡੇ ਕੋਲੇ ਆ, ਤੁਸੀਂ ਹਲੇ ਕਹਿੰਦੇ ਹੋ ਹਲੇ ਘੋਲਾ ਚੌਲਾ ਜਾਂ ਹਲੇ ਜ਼ਮੀਨ ਪਤਾ ਨਹੀਂ ਹੈ ਕਿੱਥੇ ਆ, ਫਿਰ ਉਹ ਕਬਜ਼ਾ ਕਿਹਦੇ ਕੋਲੇ ਆ? ਜੇਕਰ ਹੁਣ ਤੱਕ ਇਹਨਾਂ ਦੇ ਨਾਂ 'ਚ ਕਬਜ਼ਾ ਕਿਉਂ ਨਹੀਂ ਲਿਆ ਗਿਆ?
ਦੇਖੋ, ਜਿਹੜਾ ਨਾ ਰੈਵਨਿਊ ਰਿਕਾਰਡ ਹੁੰਦਾ ਜੀ, ਉਹਦੇ ਵਿੱਚ ਬੜੀਆਂ ਕਮੀਆਂ ਪੇਸ਼ੀਆਂ ਹੁੰਦੀਆਂ ਨੇ। ਹਰ ਇੱਕ ਬੰਦਾ ਕਹਿੰਦਾ ਜੀ ਤੁਸੀਂ ਇੱਥੇ ਗਲਤ ਹੈਗੇ ਹੋ, ਪਰ ਜੇ ਅਸੀਂ ਉਹਨੂੰ ਪੁੱਛੀਏ ਕਿ ਤੂੰ ਦੱਸ, ਤੂੰ ਤੇਰਾ ਮਾਲਕੀ ਤੇਰੇ ਕੋਲ ਹੈਗੀ ਆ। ਕੱਲ ਮੈਂ ਦੇਖਿਆ, ਮੈਨੂੰ ਲੱਗਿਆ ਪਤਾ ਕੁਛ ਕਿ ਕੋਈ ਬੰਦੇ ਆਏ ਆ, ਉਹ ਆ ਕੇ ਕਹਿੰਦੇ ਕਿ ਜੀ ਜਿਹੜੀ ਉੱਥੇ ਕਾਰਪੋਰੇਸ਼ਨ ਦੀ ਹੱਦ ਨਹੀਂ ਪੈਂਦੀ ਹੈਗੀ, ਕਾਰਪੋਰੇਸ਼ਨ ਤੋਂ ਬਾਹਰ ਹੈ। ਅਸੀਂ ਕਿਹਾ ਵੀ ਤੂੰ ਤੇਰੇ ਕੋਲ ਕਿਹੜੀ ਮਾਲਕੀ ਹੈਗੀ ਆ, ਉਹ ਦਿਖਾ ਦੇ। ਉਹਦੇ ਕੋਲ ਆਪਣੀ ਮਾਲਕੀ ਵੀ ਕੋਈ ਨਹੀਂ ਸੀ। ਦੇਖੋ, ਨੁਕਸ ਕੱਢਣਾ ਬੜਾ ਸੌਖਾ ਕੰਮ ਹੈ। ਪਟਵਾਰੀ ਦਾ ਕੰਮ ਆਪਾਂ ਸਾਰਿਆਂ ਨੂੰ ਪਤਾ ਹੈ, ਜਿਹੜਾ ਰੈਵਨਿਊ ਦਾ ਕੰਮ ਆਪਾਂ ਸਾਰਿਆਂ ਨੂੰ ਪਤਾ ਵੀ ਉਹ 'ਚ ਕਮੀਆਂ ਪੇਸ਼ੀਆਂ ਮਾੜੀਆਂ ਮੋਟੀਆਂ, ਜੇ ਤੁਸੀਂ ਕੋਈ ਕਹਿਣਾ ਚਾਹੁੰਦੇ ਹੋਵੋ ਤਾਂ ਕਹਿ ਸਕਦੇ ਹੋ, ਪਰ ਜੇ ਤੁਸੀਂ ਔਨ ਰਿਕਾਰਡ ਜਾ ਕੇ ਦੇਖੋਗੇ ਤਾਂ ਉਹ 'ਚ ਕਿਤੇ ਕਮੀ ਪੇਸ਼ੀ ਨਹੀਂ ਹੋ ਸਕਦੀ, ਕਿਉਂਕਿ ਉਹ ਸਾਰਾ ਦਾ ਰਿਕਾਰਡ ਆ ਦੇਖਿਆ ਹੋਇਆ, ਗਮਾਡਾ ਨੂੰ ਪਤਾ, ਕਾਰਪੋਰੇਸ਼ਨ ਨੂੰ ਪਤਾ।
ਇੱਕ ਹੋਰ ਦੱਸੋ ਸਰ, ਜਿਵੇਂ ਹੁਣ ਪਾਰਕਾਂ ਦੇ ਵਿੱਚ ਤੁਸੀਂ ਜਿਮ ਲਵਾਏ ਸੀ, ਓਪਨ ਏਅਰ ਜਿਮ ਜਿਹੜੇ ਆਪਾਂ ਕਹਿੰਦੇ ਆ, ਉਹਨਾਂ ਵਿੱਚੋਂ ਬਹੁਤ ਸਾਰਿਆਂ ਦੇ ਵਿੱਚ ਮੁਰੰਮਤ ਹੋਣੀ ਰਹਿੰਦੀ ਹੈ, ਕੋਈ ਉਹਦਾ ਕੋਈ ਟੈਂਡਰ ਵੀ ਪਾਸ ਕੀਤਾ?
ਜੀ, ਕੀਤਾ ਹੈਗਾ। ਉਹਦੇ ਕਾਰਨ ਇਹ ਹੈਗਾ ਕਿ ਕੁਝ ਜਿਹੜੇ ਜਿਮ ਨੇ ਨਾ, ਕਈ ਕੰਪਨੀਆਂ ਨੇ ਲਾਏ ਹੋਏ ਆ। ਜਦੋਂ ਇੱਕ ਕੰਪਨੀ ਦੂਜੀ ਕੰਪਨੀ ਦੇ ਜਿਮ ਦਾ ਰਿਪੇਅਰ ਨਹੀਂ ਕਰ ਸਕਦੀ, ਕਿਉਂਕਿ ਉਹਨਾਂ ਨੇ ਆਪਣੇ ਤਰੀਕੇ ਦਾ ਸਮਾਨ ਵਿੱਚ ਲਾਇਆ ਹੁੰਦਾ। ਉਹ ਕੋਈ ਮਤਲਬ ਮੁਰਾਦਾਬਾਦ ਤੋਂ ਆਇਆ, ਕੋਈ ਅੰਬਾਲੇ ਤੋਂ ਆਇਆ, ਕੋਈ ਲੁਧਿਆਣੇ ਤੋਂ ਆਇਆ ਹੈਗਾ। ਅਸੀਂ ਹੁਣ ਇੱਕ ਪ੍ਰਾਈਵੇਟ ਟੀਮ ਰੱਖਣ ਲੱਗੇ ਆ, ਜਿਹੜੀ ਹਰ ਜਗ੍ਹਾ ਤੋਂ ਜਾ ਕੇ ਆਪਣੀ ਆਪ ਜਿਹੜਾ ਉਹਦਾ ਸਪੇਅਰ ਪਾਰਟ ਅਰੇਂਜ ਕਰੂਗੀ ਔਰ ਉਹ ਜਿਹੜੇ ਜਿਮ ਹੈਗਾ ਨਾਲ ਨਾਲ ਰਿਪੇਅਰ ਹੋਣ।
ਠੀਕ ਹੈ।
ਅ, ਸਰ ਸ- ਅ, ਜਦ ਦੇ ਅਸੀਂ ਵਾਈਫ ਕੌਂਸਲਰ ਬਣੀ ਹੈ, ਸਾਡਾ ਇੱਕੋ ਏਮ ਰਿਹਾ ਹੈ ਕਿ ਜਿੰਨੇ ਵੀ ਵਾਰਡ ਨੂੰ ਅਸੀਂ ਬੈਸਟ ਤੋਂ ਬੈਸਟ ਸਰਵਿਸ ਦੇ ਸਕੀਏ, ਉਹ ਕਰੀਏ। ਤੇ ਸਾਡੇ ਵਾਰਡ ਦੇ ਵਿੱਚ ਇਸ ਟਾਈਮ ਸੈਕੰਡ ਬੈਡਮਿੰਟਨ ਕੋਰਟ ਲਵਾਇਆ ਜਾ ਰਿਹਾ ਹੈ। ਇੱਕ ਬੈਡਮਿੰਟਨ ਕੋਰਟ ਅਸੀਂ ਦੋ ਨੰਬਰ ਪਾਰਕ ਲਵਾਇਆ ਸੀ ਜਦੋਂ ਉਹਨਾਂ ਦੀ ਰਿਕੁਆਇਰਮੈਂਟ ਸੀਗੀ, ਤੇ ਇਸ ਤੋਂ ਇਲਾਵਾ ਅੱਜ ਇਹ ਬੈਡਮਿੰਟਨ ਜਿਹੜਾ ਹੈਗਾ ਇਸ ਪਾਰਕ 'ਚ ਲਵਾਇਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਅਸੀਂ ਵਾਲੀਬਾਲ ਦਾ ਵੀ ਬੈਡ ਕੋਰਟ ਲਵਾ ਚੁੱਕੇ ਹਾਂ ਲਾਇਬ੍ਰੇਰੀ ਪਾਰਕ 'ਚ। ਸਾਡੇ ਇੱਕ ਦਿਮਾਗ 'ਚ ਹੁੰਦਾ ਕਿ ਬੱਚਿਆਂ ਲਈ ਵੀ ਕੁਝ ਆਪਾਂ ਵੱਧ ਤੋਂ ਵੱਧ ਕਰੀਏ। ਔਰ ਇਸ ਤੋਂ ਇਲਾਵਾ ਦੇਖੋ, ਅੱਜ ਜਿਹੜੀ ਟੈਕਨੀਕ ਦੇ ਵਿੱਚ, ਅੱਜ ਦੇ ਜਿਹੜੇ ਯੁੱਗ ਦੇ ਵਿੱਚ ਲੋਕੀ ਜ਼ਿਆਦਾ ਕਰਕੇ ਮੋਬਾਈਲ 'ਚ ਵ- ਵੜੇ ਰਹਿੰਦੇ ਆ ਜਾਂ ਨਸ਼ਿਆਂ 'ਚ ਵੜੇ ਰਹਿੰਦੇ ਆ ਬੱਚੇ, ਅਸੀਂ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਜਾਂ ਮੋਬਾਈਲ ਤੋਂ ਦੂਰ ਕਰਕੇ ਇਸ ਪਾਸੇ ਲੈ ਕੇ ਆਉਣਾ ਚਾਹੁੰਦੇ ਹਾਂ, ਖੇਡਾਂ ਵਾਲੇ ਪਾਸੇ ਲੈ ਕੇ ਆਉਂਦੇ ਹਾਂ ਕਿ ਸਰਕਾਰ ਵੀ ਕਹਿੰਦੇ ਖੇਡਾਂ ਨੂੰ ਪ੍ਰਫੁੱਲਿਤ ਕਰੋ, ਤੇ ਅਸੀਂ ਵੀ ਉਹੀ ਟਾਰਗੇਟ ਲੈ ਕੇ ਚੱਲੇ ਹਾਂ। ਔਰ ਜੇ ਅੱਗੇ ਵੀ ਹੋਰ ਕੋਈ ਰਿਕੁਆਇਰਮੈਂਟ ਹੋਏਗੀ, ਅਸੀਂ ਉਹਦੇ ਲਈ ਵੀ ਵਾਰਡ ਵਾਲੇ ਜੋ ਵੀ ਸਾਨੂੰ ਰਿਕੁਆਇਰਮੈਂਟ ਹੋਏਗੀ, ਆਪਾਂ ਕਰਕੇ ਦੇਵਾਂਗੇ ਫੁੱਲਫਿਲ। ਇਹ ਸਾਰਾ ਕੁਝ ਸਾਡੀ ਮੇਅਰ ਸਾਹਿਬ ਦੀ ਨੇਤਰਤਵ ਵਿੱਚ ਹੋ ਰਿਹਾ ਹੈ।
ਮੈਮ, ਕੀ ਕਹਿਣਾ ਚਾਹੋਗੇ?
ਇਹਨਾਂ ਦੇ ਵੀ ਬਹੁਤ ਐਫਰਟਸ ਆਈ, ਮੈਂ ਕਹਿੰਦਾ ਇੰਨਾ ਕੋਈ ਨਹੀਂ ਕੀਤੀ ਅੱਜ।
ਸਰ, ਇੱਕ ਸਰ, ਇੱਕ ਸੈਕਿੰਡ।
ਸਭ ਤੋਂ ਪਹਿਲਾਂ ਜੀ ਮੈਂ ਆਪਣੇ ਮੇਅਰ ਸਾਹਿਬ ਦਾ ਜੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਅੰਦਰ ਕਰ ਲਓ ਜਾਂ ਤਾਂ
ਅਹ ਮੇ- ਅਹ ਮੇਅਰ ਸਾਹਿਬ ਅੱਜ ਸਾਡੇ ਵਾਰਡ ਵਿੱਚ ਆਏ, ਮੈਂ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਔਰ ਆਪਣੇ ਸਿੱਧੂ ਸਾਹਿਬ ਜਿਹਨਾਂ ਦੇ ਰਿਕੁਆਇਰਮੈਂਟ, ਜਿਨ੍ਹਾਂ ਦੀ ਆਪਾਂ ਬਦੌਲਤ ਆਪਾਂ ਸਾਰੇ ਕੰਮ ਕਰ ਰਹੇ ਹਾਂ, ਤੇ ਸ- ਆਪਣੇ ਵਾਰਡ ਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ। ਸਾਰੇ ਸਾਡੀ ਆਵਾਜ਼ ਦੇ ਨਾਲ ਇੱਕ ਇੱਕ ਮਿੰਟ ਸਾਡੇ ਇੱਥੇ ਹਾਜ਼ਰ ਹੋ ਜਾਂਦੇ ਨੇ। ਤੇ ਮੈਂ ਇਸ ਬੈਡਮਿੰਟਨ ਕੋਰਟ ਦਾ, ਤੁਸੀਂ ਇੱਦਾਂ ਆਨੰਦ ਸਾਹਿਬ ਨੇ ਕਿਹਾ ਕਿ ਇਹਨਾਂ ਦੀ ਰਿਕੁਆਇਰਮੈਂਟ ਸੀ ਵਾਰਡ ਵਾਸੀਆਂ ਦੀ, ਦੋ ਨੰਬਰ ਦੇ ਵਿੱਚ ਵੀ ਸੀਗੀ, ਦੋ ਨੰਬਰ ਪਾਰਕ ਦੇ ਵਿੱਚ ਵੀ ਸੀ, ਇੱਥੇ ਵੀ ਸੀਗੀ। ਸੋ ਫੁੱਲਫਿਲ ਸਾਡੇ ਮੇਅਰ ਸਾਹਿਬ ਨੇ ਕਰਵਾਈ। ਤੇ ਅੱਜ ਸਭ ਤੋਂ ਵੱਡਾ ਕੰਮ ਜਿਹੜਾ ਮੇਰਾ ਮੇਅਰ ਸਾਹਿਬ ਨੇ ਕਰਵਾਇਆ, ਉਹ ਹੈਗਾ ਹੈ ਜਿਹੜੀ ਅੱਜ ਦੀ ਰਿਕੁਆਇਰਮੈਂਟ ਹੈ, ਜਿਹੜੀ ਸੀਵਰੇਜ ਦੀ ਪ੍ਰੋਬਲਮ ਆ ਰਹੀ ਹੈ। ਉਹ ਪਚਾਨਵੇਂ ਲੱਖ ਰੁਪਏ ਦਾ ਜਿਹੜਾ ਸੀਗਾ, ਉਹ ਇੱਕ ਫਾਈਲ ਤਿਆਰ ਹੋਈ ਪਈ ਸੀ, ਲੇਕਿਨ ਉਹਦੇ ਲਈ ਅ, ਸਾਡੇ ਫੰਡ ਰਿਲੀਜ਼ ਨਹੀਂ ਹੋ ਰਹੇ ਸੀਗੇ। ਮੇਅਰ ਸਾਹਿਬ ਨੇ ਅੱਜ ਮੀਟਿੰਗ ਨੂੰ ਰੋਕ ਕੇ ਸੱਠ ਲੱਖ ਰੁਪਏ ਦਾ ਚੈੱਕ ਲੈ ਕੇ ਨਾਲ ਦੀ ਨਾਲ ਉਹਨਾਂ ਨੂੰ ਰਿਲੀਜ਼ ਕਰਾਏ ਫੰਡ ਲਈ। ਮੈਂ ਮੇਅਰ ਸਾਹਿਬ ਦਾ ਧੰਨ ਔਰ ਪੂਰੀ ਕਾਰਪੋਰੇਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਮੈਂ ਇਸ ਤੋਂ ਪਹਿਲਾਂ ਮੈਂ ਮੈਂ ਆਪਾਂ ਸਾਰੇ ਹੀ ਚਾਹੁੰਦੇ ਹਾਂ ਕਿ ਸਾਡਾ ਵਾਰਡ ਜਿਹੜਾ ਸਭ ਤੋਂ ਬੈਸਟ ਵਾਰਡ ਬਣੇ ਨਾ, ਆਪਾਂ ਲੋਕਾਂ ਦੀ ਸੇਵਾ ਲਈ ਹਮੇਸ਼ਾ ਹਾਜ਼ਰ ਹਾਂ ਤੇ ਹਮੇਸ਼ਾ ਹਾਜ਼ਰ ਰਵਾਂਗੇ।
ਠੀਕ ਹੈ।